ਕੀ ਤੁਸੀਂ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਟੈਨਸ਼ਨ ਦੇ ਵਿੱਚ ਰਹਿੰਦੇ ਹੋ, ਜਾਂ ਬੱਚੇ ਸੋਚਦੇ ਨੇ ਕਿ ਪਲੱਸ ਟੂ ਤੋਂ ਬਾਅਦ ਹੁਣ ਅਸੀਂ ਕਿਹੜੀ ਪੜ੍ਹਾਈ ਕਰੀਏ? ਤਾਂ ਫਿਰ ਹੁਣ ਘਬਰਾਉਣ ਦੀ ਲੋੜ ਨਹੀਂ। ਤਾਂ ਅੱਜ ਤੁਹਾਨੂੰ ਲੈ ਕੇ ਆਇਆ L L C I institute, railway road, Sahnewal ਦੇ ਵਿੱਚ, ਜਿੱਥੇ L P U distance online ਐਡਮਿਸ਼ਨਾਂ ਹੁੰਦੀਆਂ ਨੇ। ਸੋ ਤੁਸੀਂ ਪੜ੍ਹਾਈ ਦੇ ਨਾਲ ਨਾਲ ਬਿਜ਼ਨਸ ਵੀ ਕਰ ਸਕਦੇ ਹੋ, ਆਪਣਾ ਕੰਮਕਾਰ ਵੀ ਕਰ ਸਕਦੇ ਹੋ ਔਰ ਕੰਮਕਾਰ ਦੇ ਨਾਲ ਨਾਲ ਤੁਸੀਂ ਪੜ੍ਹਾਈ ਵੀ ਜਾਰੀ ਰੱਖ ਸਕਦੇ ਹੋ ਤੇ ਪੜ੍ਹਾਈ ਦੇ ਖੇਤਰ ਦੇ ਵਿੱਚ ਆਪਣੀ B B A, B C A, B B A, B Com, M Com ਜਿਹੜੀਆਂ ਇਹ ਡਿਗਰੀਆਂ ਤੁਸੀਂ ਹਾਸਲ ਕਰ ਸਕਦੇ ਹੋ। ਸੋ ਆਓ ਆਪਾਂ ਅੱਜ ਗੱਲਬਾਤ ਕਰਾਂਗੇ N L C institute ਦੇ ਵਿੱਚ, ਜਿੱਥੇ ਕੰਪਿਊਟਰ ਕੋਰਸ ਵੀ ਕਰਵਾਏ ਜਾਂਦੇ ਨੇ, ਇਹਦੇ ਨਾਲ ਨਾਲ ਡਿਪਲੋਮਾ ਵੀ ਕਰਵਾਇਆ ਜਾਂਦਾ ਹੈ ਔਰ ਉਸ ਦੇ ਨਾਲ ਨਾਲ ਤੁਸੀਂ ਅਕਾਊਂਟੈਂਟ ਵਗੈਰਾ ਵੀ ਜਿਹੜਾ ਬਣ ਸਕਦੇ ਹੋ। ਸੋ ਆਓ ਗੱਲਬਾਤ ਕਰਾਂਗੇ ਇੱਥੋਂ ਦੇ ਓਨਰ, ਜਿੱਥੇ ਕਿ ਗੁਲਸ਼ਨ ਕੁਮਾਰ ਜੀ ਨਾਲ। ਆਓ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ਼੍ਰੀ ਅਕਾਲ ਤੁਹਾਨੂੰ ਵੀ, ਤੁਹਾਡੇ ਸਰੋਤਿਆਂ ਨੂੰ ਵੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੀ ਹਾਂ।
ਜੀ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਆਪਾਂ ਜਿਸ ਤਰ੍ਹਾਂ ਅੱਜ ਕੱਲ੍ਹ ਮਾਤਾ ਪਿਤਾ ਕੇ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਕਾਫੀ ਟੈਨਸ਼ਨ ਦੇ ਵਿੱਚ ਰਹਿੰਦੇ ਨੇ, ਕਿਹੜੇ ਕਿਹੜੇ ਡਿਪਲੋਮੇ ਕੀਤੇ ਜਾਂਦੇ ਆ ਪਲੱਸ ਟੂ ਤੋਂ ਬਾਅਦ, ਜਿਸ ਤਰ੍ਹਾਂ ਬੱਚੇ ਸੋਚਦੇ ਨੇ ਕਿ ਵੀ ਅਸੀਂ ਕਿਹੜੀ ਪੜ੍ਹਾਈ ਜਾਰੀ ਰੱਖ ਸਕਦੇ ਹਾਂ, ਕਿਸ ਤਰ੍ਹਾਂ ਦੀ ਜਿਹੜੀਆਂ ਇੱਥੇ?
ਦੇਖੋ, ਇਦਾਂ ਹੁੰਦਾ ਜੀ ਕਿ ਪਲੱਸ ਟੂ ਤੋਂ ਬਾਅਦ ਅੱਗੇ ਸਟੱਡੀ ਦੇ ਆਪਸ਼ਨਸ ਨੇ।
ਹੂੰ
ਆਰਟਸ ਹੈ, ਕਾਮਰਸ ਹੈ, ਬਿਜ਼ਨਸ ਹੈ, ਕੰਪਿਊਟਰ ਐਪਲੀਕੇਸ਼ਨਸ ਨੇ ਜਾਂ ਲਾਇਬ੍ਰੇਰੀ ਸਾਇੰਸ ਹੈ। ਇਹਦੇ ਡਿਪਲੋਮੇ ਵੀ ਨੇ ਤੇ ਡਿਗਰੀ ਪ੍ਰੋਗਰਾਮਸ ਵੀ ਨੇ।
ਜੀ।
ਪਲੱਸ ਟੂ ਤੋਂ ਬਾਅਦ ਗ੍ਰੈਜੂਏਸ਼ਨ ਵੀ ਹੈ ਔਰ ਗ੍ਰੈਜੂਏਸ਼ਨ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਵੀ ਹੈ।
ਜੀ।
ਇਹ ਜ਼ਰੂਰੀ ਨਹੀਂ ਹੈਗਾ ਵੀ ਜੇ ਸਟੱਡੀ ਕਰਨੀ ਹੈ ਤਾਂ ਸਿਰਫ ਕਾਲਜ ਜਾਂ ਯੂਨੀਵਰਸਿਟੀ ਵਿੱਚ ਹੀ ਸਟੱਡੀ ਹੁੰਦੀ ਹੈ।
ਜੀ।
ਸਟੱਡੀ ਕਰਨ ਦੇ ਬਹੁਤ ਵਧੀਆ ਆਪਸ਼ਨ ਨੇ ਜਿਹੜੇ ਅਸੀਂ ਇੱਥੇ ਪ੍ਰੋਵਾਈਡ ਕਰਦੇ ਹਾਂ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤੋਂ ਐਡਮਿਸ਼ਨ ਹੋਣੀ ਹੈ ਡਾਇਰੈਕਟਲੀ ਤੇ ਸਟੂਡੈਂਟ ਨੂੰ ਉਹ ਉਹਨਾਂ ਸਟੂਡੈਂਟਸ ਨੂੰ ਬਹੁਤ ਯੂਸਫੁਲ ਹੈ, ਜਿਵੇਂ ਕੋਈ ਬੱਚੇ ਨੇ ਨਾਲ ਦੀ ਨਾਲ ਕੋਈ ਸੀਏ ਦੀ ਪ੍ਰੈਪਰੇਸ਼ਨ ਕਰਨੀ ਹੈ, ਕਈਆਂ ਨੇ ਕੋਈ ਯੂਜੀਸੀ ਦਾ ਟੈਸਟ ਕਲੀਅਰ ਕਰਨਾ ਹੈ, ਉਹ ਫੋਕਸ ਕਰਨਗੇ ਉਹਨਾਂ ਟੈਸਟਾਂ ਵੱਲ, ਨਾਲ ਦੀ ਨਾਲ ਉਹਨੇ ਆਪਣੀ ਜਿਹੜੀ ਡਿਗਰੀ ਹੈ ਉਹ ਵੀ ਲੈਣੀ ਹੈ।
ਜੀ। ਜੀ। ਹੂੰ। ਹਾਂਜੀ। ਹੂੰ।
ਤੋ ਡਿਗਰੀ ਐਲਪੀਯੂ ਤੋਂ ਬੜੀ ਈਜ਼ੀਲੀ ਬੱਚਾ ਘੱਟ ਪੜ੍ਹ ਕੇ ਵੀ ਵਧੀਆ ਮਾਰਕਸ ਨਾਲ ਪਾਸ ਹੋ ਜਾਂਦਾ ਹੈ ਔਰ ਅ, ਉਹਦਾ ਜਿਹੜਾ ਮੇਨ ਫੋਕਸ ਹੈ ਕੰਪੀਟੀਟਿਵ ਐਗਜ਼ਾਮ ਵਿੱਚ ਜਾਂ ਕਿਸੇ ਨੇ ਸੀਏ ਦੀ ਕੋਚਿੰਗ 'ਚ ਜਾਂ ਕਿਸੇ ਨੇ ਯੂਜੀਸੀ ਨੈਟ ਦੀ ਕੋਚਿੰਗ 'ਚ ਜਾਂ ਕਿਸੇ ਨੇ ਕੋਈ ਜੌਬ ਕਰਨੀ ਹੈ ਜਾਂ ਕਿਸੇ ਨੇ ਬਿਜ਼ਨਸ ਕਰਨਾ ਹੈ, ਉਹ ਆਪਣੇ ਮੇਨ ਫੋਕਸ ਉੱਧਰ ਰੱਖੇ, ਸਾਡੇ ਵੱਲ ਸੈਕੰਡਰੀ ਫੋਕਸ ਰੱਖੇ, ਤਾਂ ਵੀ ਆਪਣੀ ਸਟੱਡੀ ਕੰਪਲੀਟ ਕਰ ਲੈਂਦਾ ਔਰ ਬੜੀ ਈਜ਼ੀਲੀ ਡਿਗਰੀ ਅਰਨ ਕਰ ਸਕਦਾ ਹੈ।
ਅ, ਇਸ ਦੇ ਨਾਲ ਕੀ ਕੀ ਡਿਗਰੀ, ਡਿਪਲੋਮਾ ਜਾਂ ਕੋਈ ਹੋਰ ਵੀ ਆਪਣੇ ਪ੍ਰੋਵਾਈਡ ਹੈ?
ਹਾਂ, ਆਪਣੇ ਕੋਲ ਇਹ ਮੈਂ ਦੱਸਣਾ ਨਾ, ਡਿਗਰੀ ਤੇ ਡਿਪਲੋਮਾ ਹੀ ਨੇ।
ਜੀ।
ਜਿਵੇਂ ਅਗਰ ਕੰਪਿਊਟਰਸ ਦੀ ਗੱਲ ਕਰੀਏ ਤਾਂ B C A, B S C I T, diploma in computer applications ਇਹ ਪਲੱਸ ਟੂ ਤੋਂ ਬਾਅਦ ਦੇ ਨੇ ਤੇ ਪੋਸਟ ਗ੍ਰੈਜੂਏਸ਼ਨ ਦੇ ਵਿੱਚ M S C I T ਤੇ M C A ਹੈ।
ਜੀ।
ਇਸ ਤਰ੍ਹਾਂ ਹੀ ਮੈਨੇਜਮੈਂਟ ਦੇ ਵਿੱਚ B B A ਤੇ M B A ਹੈ।
ਹੂੰ।
ਮੈਂ ਤੇ ਇੱਕ D B A, Diploma in Business Management ਵੀ ਹੈ, ਸਾਲ ਦਾ ਕੋਰਸ ਹੈ।
ਹੂੰ।
ਇਸ ਤਰ੍ਹਾਂ ਹੀ ਜੇ ਅਸੀਂ ਗੱਲ ਕਰਦੇ ਹਾਂ ਕਾਮਰਸ, ਬੀਕਾਮ ਐਂਡ ਐਮਕਾਮ ਹੈ।
ਜੀ।
ਆਰਟਸ 'ਚ ਗੱਲ ਕਰਦੇ ਹਾਂ ਬੀਏ, ਉਹ 'ਚ ਤਿੰਨੋਂ ਮੀਡੀਅਮ ਅਵੇਲੇਬਲ ਨੇ, ਇੰਗਲਿਸ਼ ਵੀ, ਹਿੰਦੀ ਵੀ ਐਂਡ ਪੰਜਾਬੀ ਵੀ।
ਜੀ। ਜੀ।
ਤੇ ਲਾਇਬ੍ਰੇਰੀ ਸਾਇੰਸ ਦੀ ਗੱਲ ਕਰਦੇ ਹਾਂ ਤਾਂ ਉਹ 'ਚ D L I S ਇੱਕ ਸਾਲ ਦਾ ਡਿਪਲੋਮਾ ਹੈ।
ਹੂੰ।
ਫਿਰ B L I S ਇੱਕ ਪ੍ਰੋਗਰਾਮ ਹੈ ਇੱਕ ਸਾਲ ਦਾ, Bachelor of Library Information Science, ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ ਇੱਕ ਸਾਲ ਦਾ। ਜਿਵੇਂ ਕਈ ਸਟੂਡੈਂਟ ਗ੍ਰੈਜੂਏਸ਼ਨ ਤੋਂ ਬਾਅਦ ਬੀਐਡ ਕਰਦੇ ਨੇ, ਬੀਐਡ ਦੋ ਸਾਲ ਦੀ ਹੈ, ਉਸ ਤੋਂ ਬਾਅਦ ਟੀਚਿੰਗ ਜੌਬਸ ਵਾਸਤੇ ਜਾਣਾ ਹੈ।
ਹੂੰ। ਜੀ।
ਉਹਦੇ ਨਾਲੋਂ ਬਹੁਤ ਵਧੀਆ ਆਪਸ਼ਨ ਹੈ ਇੱਕ ਸਾਲ ਦਾ, ਸਿਰਫ ਇੱਕ ਸਾਲ ਲਗਾਇਆ, ਅਹ ਇੱਕ ਸਾਲ ਨਾਲ B L I S ਲਈ ਤੇ as a librarian government jobs ਨਿਕਲਦੀਆਂ ਨੇ।
ਹੂੰ। ਜੀ।
ਜਿੰਨੇ ਵੀ ਮੈਨੂੰ ਲੱਗਦਾ ਸਾਡੇ ਕੋਲੋਂ ਵੀ ਜਿਨ੍ਹਾਂ ਨੇ ਲਾਇਬ੍ਰੇਰੀਅਨ ਦਾ ਕੀਤਾ ਹੈ B L I S, almost ਸਾਰੇ ਔਨ the job ਨੇ।
ਅ, ਜਿਸ ਤਰ੍ਹਾਂ ਮੰਨ ਲਓ ਕਿ ਕਈ ਕਈ ਪਰਸਨ ਇਸ ਤਰ੍ਹਾਂ ਹੁੰਦੇ ਕਿ ਆਪਣੀ ਜੋਬ ਵੀ ਕਰਨਾ ਚਾਹੁੰਦੇ ਨੇ, ਬਿਜ਼ਨਸ ਵੀ ਕਰਨਾ ਚਾਹੁੰਦੇ ਨੇ, ਉਹਦੇ ਨਾਲ ਕਿਹੜੀ ਕਿਹੜੀ ਉਹ ਪੜ੍ਹਾਈ ਜਿਹੜੀ ਪੜ੍ਹਾਈ ਨੂੰ ਨਾਲ ਲੈ ਕੇ ਖੇਤਰ ਵਿੱਚ ਚੱਲ ਸਕਦੇ?
ਹਾਂ, ਸਾਡਾ ਜਿਹੜੀ B B A study ਹੈ ਨਾ, ਉਹ ਬਿਜ਼ਨਸ ਵਾਸਤੇ ਹੀ ਹੈ।
ਜੀ।
B B A, Bachelor of Business Administration।
ਜੀ।
ਉਹਦੇ ਵਿੱਚ ਜਿਹੜੇ ਸਬਜੈਕਟਸ ਨੇ ਇਦਾਂ ਦੇ ਨੇ, ਬੱਚਾ ਆਪਣੇ ਕੋਲੋਂ ਇਲੈਕਟਿਵ ਸਬਜੈਕਟ ਚੂਜ਼ ਕਰ ਲੈਂਦਾ ਹੈ।
ਹੂੰ।
ਸੇਲਸ ਐਂਡ ਮਾਰਕੀਟਿੰਗ ਲੈਣੀ ਹੈ ਜਾਂ ਜਨਰਲ ਮੈਨੇਜਮੈਂਟ ਲੈਣੀ ਹੈ ਜਾਂ ਕੰਪਿਊਟਰ ਲੈਣਾ ਹੈ ਜਾਂ ਪੋਲਿਟਿਕਸ, ਪੋਲੀਟੀਕਲ ਸਾਇੰਸ, ਮਤਲਬ ਇਦਾਂ ਦੇ ਸਟਰਕਚਰ ਨੇ B B A the degree ਦੇ ਵਿੱਚ।
ਹੂੰ। ਹੂੰ। ਜੀ।
ਜਿਹੜੇ ਸਬਜੈਕਟਾਂ ਦੀ ਚੁਆਇਸ ਹੈ, ਉਹ ਯੂਨੀਵਰਸਿਟੀ ਨੇ ਪ੍ਰੋਵਾਈਡ ਕੀਤੀ ਹੈ, ਬੱਚਾ ਆਪਣੇ ਹਿਸਾਬ ਨਾਲ ਚੂਜ਼ ਕਰ ਲੈਂਦਾ ਹੈ।
ਹੂੰ। ਐਲਪੀਯੂ ਡਿਸਟੈਂਸ ਆਨਲਾਈਨ ਤੋਂ ਐਡਮਿਸ਼ਨ ਹੁੰਦੀ ਤੁਹਾਡੇ ਕੋਲ?
ਹਾਂ, L P U online ਵੀ ਹੈ, L P U distance education ਵੀ ਹੈ। ਜਿਹੜੇ ਬੱਚੇ ਪੰਜਾਬ ਦੇ ਵਿੱਚ ਐਗਜ਼ਾਮ ਦੇ ਸਕਦੇ ਨੇ ਆਫਲਾਈਨ ਮੋਡ 'ਚ, ਉਹਨਾਂ ਵਾਸਤੇ L P U distance education ਹੈ। ਕਈ ਬੱਚੇ ਐਸੇ ਨੇ ਜਿਹੜੇ ਅਬਰਾਡ ਜਾਣ ਦੀ ਪਲੈਨਿੰਗ 'ਚ ਨੇ ਜਾਂ ਅਬਰਾਡ ਰਹਿ ਰਹੇ ਨੇ, ਉਹਨਾਂ ਨੇ ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਕੰਪਲੀਟ ਕਰਨੀ ਹੈ, ਉਹਨਾਂ ਵਾਸਤੇ ਸਾਡੇ ਕੋਲ L P U online programme ਵੀ ਅਵੇਲੇਬਲ ਨੇ।
ਹੂੰ। ਹੂੰ।
L P U online ਦੇ ਵਿੱਚ ਕੀ ਹੁੰਦਾ, ਸਟੱਡੀ ਵੀ ਆਨਲਾਈਨ ਹੁੰਦੀ ਹੈ, ਉਹਦੇ ਐਗਜ਼ਾਮ ਵੀ ਆਨਲਾਈਨ ਹੁੰਦੇ ਨੇ।
ਤੇ ਸਟੱਡੀ ਸਟਰਕਚਰ ਨੂੰ ਲੈ ਕੇ ਕਿਸ ਤਰ੍ਹਾਂ ਦਾ ਤੁਹਾਡੇ ਕੋਲ ਹੈਗਾ ਪ੍ਰੋਵਾਈਡ, ਜਿਸ ਤਰ੍ਹਾਂ?
ਸਟੱਡੀ ਮਟੀਰੀਅਲ ਦੀ ਗੱਲ ਕਰਦੇ ਹੋ?
ਹਾਂ, ਸਟੱਡੀ ਮਟੀਰੀਅਲ।
ਹਾਂ, L P U ਦੇ ਵਿੱਚ ਨਾ ਜਿਹੜੇ ਅਹ, ਜੋ ਵੀ ਸਟੱਡੀ ਮਟੀਰੀਅਲ ਹੈ, L P U provide ਕਰਦੀ ਹੈ ਸੌਫਟ ਕਾਪੀਆਂ।
ਜੀ।
ਬਟ ਸਾਨੂੰ ਪਤਾ ਹੈ ਕਿ ਇਨ ਪ੍ਰੈਕਟਿਸ ਸੌਫਟ ਕਾਪੀ ਤੋਂ ਪੜ੍ਹਨਾ ਮੁਸ਼ਕਲ ਹੁੰਦਾ ਹੈ।
ਹੂੰ।
ਅਸੀਂ ਆਪਣੀ ਲਾਇਬ੍ਰੇਰੀ ਮੇਨਟੇਨ ਕੀਤੀ ਹੋਈ ਹੈ।
ਹੂੰ।
ਜਦੋਂ ਸਟੂਡੈਂਟ ਨੇ ਐਡਮਿਸ਼ਨ ਲਈ, ਉਹਨੂੰ ਜਿਹੜੇ ਸਮੈਸਟਰ ਦੀਆਂ ਜਿਹੜੀਆਂ ਬੁੱਕਸ ਦੀ ਲੋੜ ਹੈ, ਅਸੀਂ ਉਹਨੂੰ ਲਾਇਬ੍ਰੇਰੀ ਵਿੱਚੋਂ ਪ੍ਰੋਵਾਈਡ ਕਰਵਾ ਦਿੰਦੇ ਹਾਂ। ਕੁਝ ਬੱਚੇ ਜੇ ਇਹ ਚਾਹੁੰਦੇ ਨੇ ਕਿ ਮੈਂ ਬੁੱਕਸ ਬਾਏ ਕਰਨੀਆਂ ਨੇ, they can buy books. ਉਹਨਾਂ ਦਾ ਵੀ ਜੋ ਕਾਸਟ ਹੈ ਰੀਜ਼ਨੇਬਲ ਹੈ, ਇੱਕ ਹਜ਼ਾਰ ਪਰ ਸਮੈਸਟਰ ਬੁੱਕਸ ਬਾਏ ਵੀ ਕਰ ਸਕਦੇ ਨੇ। ਬਟ ਬਹੁਤ ਵਧੀਆ ਫੀਚਰ ਇਹ ਹੈ ਵੀ ਲਾਇਬ੍ਰੇਰੀ ਚੋਂ ਬੁੱਕਸ ਇਸ਼ੂ ਕੀਤੀਆਂ, ਬੱਚੇ ਨੇ ਪੜ੍ਹੀਆਂ, ਜਦੋਂ ਦੀਆਂ ਬੁੱਕਸ ਫ੍ਰੀ ਹੋ ਗਈਆਂ, ਆਫਟਰ ਐਗਜ਼ਾਮ ਉਹ ਰਿਟਰਨ ਕਰ ਦਿੰਦੇ ਆ।
ਅ, ਕੀ ਐਲਪੀਯੂ ਦੀ ਅ, ਪੜ੍ਹਾਈ ਹੈ ਉਹ ਵੈਲਿਡ ਹੈ?
ਸੌ ਪਰਸੈਂਟ। ਜਿਹੜੀ L P U ਹੈ, ਇਹਨੂੰ U G C D E B ਵੱਲੋਂ ਫੁੱਲੀ ਹਮੇਸ਼ਾ ਹੀ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਹੁਣ ਤੱਕ ਕੰਟੀਨਿਊਸਲੀ ਅਪਰੂਵਲ ਮਿਲੀ ਹੁੰਦੀ ਹੈ। L P U ਹੀ ਇੱਕ ਇੱਦਾਂ ਦੀ ਯੂਨੀਵਰਸਿਟੀ ਜਿਹੜੀ ਸਟ੍ਰਿਕਟਲੀ ਜੋ U G C ਦੀਆਂ ਜਾਂ ਜੋ ਗਵਰਨਮੈਂਟ ਦੇ ਰੈਗੂਲੇਟਰੀ ਬਾਡੀਜ਼ ਨੇ, ਉਹਦੀ ਨੋਰਮਸ ਦੀ ਪੂਰੀ ਪਾਲਣਾ ਕਰਦੀ ਹੈ। L P U NAAC A plus plus graded university ਹੈ। N I R F ਦੇ ਵਿੱਚ ਇਹਦਾ ਰੈਂਕ ਡੇ ਬਾਈ ਡੇ ਹਰ ਸਾਲ ਉੱਪਰ ਉੱਪਰ ਜਾਂਦਾ ਹੈ।
ਅ, ਜ਼ਿਆਦਾਤਰ ਬੱਚੇ ਜਿਸ ਤਰ੍ਹਾਂ ਸਿੱਖਿਆ ਬੋਰਡ ਵੱਲੋਂ ਆਪਣੀ ਪੜ੍ਹਾਈ ਕਰਕੇ ਆਉਂਦੇ ਨੇ, ਤਾਂ ਉਹ ਜ਼ਿਆਦਾਤਰ ਆਪਣੀ ਮੋਡੀਫਾਈ ਨਹੀਂ ਕਰ ਪਾਉਂਦੇ, ਆਪਣੇ ਆਪ ਨੂੰ ਮੋਲਡ ਨਹੀਂ ਕਰ ਪਾਉਂਦੇ, ਵੀ ਸ਼ਾਇਦ ਕਈਆਂ ਦੇ ਮਨਾਂ ਦੇ ਵਿੱਚ ਇਹ ਚੀਜ਼ ਹੁੰਦੀ ਹੈ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਹੜੀ ਵੈਲਿਡ ਨਹੀਂ ਰਹਿੰਦੀ।
ਵੈਲਿਡਿਟੀ ਦੀ ਗੱਲ ਹੈ ਕਿ ਜਦੋਂ ਨਾ ਬੱਚੇ ਨੇ ਐਡਮਿਸ਼ਨ ਲਈ, ਬੱਚੇ ਦੀ ਐਡਮਿਸ਼ਨ ਸਾਡੇ ਕੋਲ ਨਹੀਂ ਹੋਈ, ਬੱਚੇ ਦੀ ਐਡਮਿਸ਼ਨ ਡਾਇਰੈਕਟ ਐਲਪੀਯੂ ਚ ਗਈ। ਆਪਾਂ ਇਹ ਗੱਲ ਕਰਦੇ ਹਾਂ ਵੀ ਜਿਵੇਂ ਮੈਂ ਐਗਜ਼ਾਮਪਲ ਲਵਾਂ, ਸਾਡੇ ਕੋਲੇ ਪੰਜ ਸੌ ਬੱਚੇ ਸਟੱਡੀ ਕਰ ਰਹੇ ਨੇ, ਤਾਂ ਪੰਜ ਸੌ ਦੇ ਪੰਜ ਸੌ ਨੂੰ ਜਿਹੜਾ ਸਰਟੀਫਿਕੇਟ ਹੈ, ਡਿਗਰੀ ਹੈ, ਉਹ ਡਾਇਰੈਕਟਲੀ ਐਲਪੀਯੂ ਤੋਂ ਆਉਂਦੀ ਹੈ। ਐਲਪੀਯੂ ਹੀ ਪ੍ਰੋਵਾਈਡ ਇਹ ਵੀ ਕਰਦਾ ਹੈ ਡਾਇਰੈਕਟ ਐਨਰੋਲਮੈਂਟ ਸਰਟੀਫਿਕੇਟ ਕਿ ਸਟੂਡੈਂਟ ਦੀ ਐਡਮਿਸ਼ਨ ਡਾਇਰੈਕਟਲੀ, ਸਾਡੇ 'ਚ ਕੁਝ ਨਹੀਂ ਹੋਇਆ। ਅਸੀਂ ਸਿਰਫ ਬੱਚੇ ਨੂੰ ਗਾਈਡ ਕੀਤਾ, ਬੱਚੇ ਦੀ ਐਡਮਿਸ਼ਨ ਕਰਵਾਤੀ ਜਾਂ ਬੱਚੇ ਨੂੰ ਆਫਟਰ ਐਡਮਿਸ਼ਨ ਅਸੀਂ ਉਹਨੂੰ ਸਪੋਰਟ ਦਿੰਦੇ ਆ, ਬਟ ਜਿਹੜੀ ਬੱਚੇ ਦੀ ਐਡਮਿਸ਼ਨ ਆ, ਉਹ ਐਨਐਲਸੀ 'ਚ ਨਹੀਂ ਹੋਈ, ਬੱਚੇ ਦੀ ਐਡਮਿਸ਼ਨ ਡਾਇਰੈਕਟਲੀ ਐਲਪੀਯੂ 'ਚ ਹੋਈ। ਇਸ ਕਰਕੇ ਉਹਦੀ ਜਿਹੜੀ ਡਿਗਰੀ ਹੈ, ਗਵਰਨਮੈਂਟ ਜੌਬ ਵਾਸਤੇ ਵੀ, ਇੰਡੀਆ ਤੋਂ ਅਬਰੋਡ ਇਮੀਗ੍ਰੇਸ਼ਨ ਵਾਸਤੇ ਵੀ ਫੁੱਲੀ ਵੈਲਿਡ ਹੈ।
ਅ, ਕੀ ਕੀ ਟਾਈਮਿੰਗ ਹੈ ਆਪਣੀ ਜਿਹੜੀ ਇੱਥੇ?
ਸਾਡੇ ਕੋਲੇ ਜਿਹੜੀਆਂ ਤਾਂ ਨਾ ਅਹ ਜਿਵੇਂ ਹੁਣ ਬੱਚਾ ਬੀਬੀਏ ਜਾਂ ਬੀਸੀਏ ਜਾਂ ਐਮਬੀਏ ਵਗੈਰਾ ਦੀਆਂ ਕਲਾਸਾਂ ਨੇ, ਉਹ ਅਸੀਂ ਮਾਰਨਿੰਗ 'ਚ ਪ੍ਰੋਵਾਈਡ ਕਰਦੇ ਹਾਂ। ਮਾਰਨਿੰਗ 'ਚ ਪ੍ਰੋਵਾਈਡ ਕਰਨ ਦਾ ਮੇਨ ਰੀਜ਼ਨ ਇਹੀ ਹੈ ਕਿ ਬੱਚੇ ਕੋਲੇ ਬਾਕੀ ਦਿਨ ਫ੍ਰੀ ਹੈ। ਕਿਸੇ ਨੇ ਕੋਈ ਕੰਪੀਟੀਟਿਵ ਐਗਜ਼ਾਮ ਦੀ ਪ੍ਰੈਪਰੇਸ਼ਨ ਕਰਨੀ ਹੈ, ਕਿਸੇ ਨੇ ਕੋਈ ਕੋਚਿੰਗ ਲੈਣੀ ਹੈ, ਕਿਸੇ ਨੇ ਜੌਬ ਕਰਨੀ ਹੈ, ਕਿਸੇ ਨੇ ਬਿਜ਼ਨਸ ਕਰਨਾ ਹੈ, ਉਹ ਸਾਰਾ ਦਿਨ ਆਪਣੇ ਕੋਲੇ ਆਪਣੇ ਜੋ ਮਰਜ਼ੀ ਰੂਟੀਨ ਵਰਕ ਕਰੇ। ਸਾਡੇ ਕੋਲੇ ਮਾਰਨਿੰਗ ਕਲਾਸਾਂ ਲਗਾ ਕੇ ਆਪਣੀ ਜਿਹੜੀ ਸਟੱਡੀ ਹੈ, ਉਹਦੇ ਵਿੱਚ ਨਾਲ ਦੀ ਨਾਲ ਡਿਗਰੀ, ਨਾਲ ਦੀ ਨਾਲ ਨੌਲੇਜ ਉਹ ਐਨਹਾਂਸ ਕਰਦਾ ਹੈ।
ਅ, ਕਈ ਬੱਚੇ ਇਸ ਤਰ੍ਹਾਂ ਹੁੰਦੇ ਕਿ ਪਲੱਸ ਟੂ ਤੋਂ ਬਾਅਦ ਆਪਣੀ ਪੜ੍ਹਾਈ ਵੀ ਜਾਰੀ ਰੱਖਣਾ ਚਾਹੁੰਦੇ ਨੇ, ਪਰ ਕਿਸੇ ਨਾ ਕਿਸੇ ਕਾਰਨ ਵਸ ਉਹ ਨਹੀਂ ਪੜ੍ਹ ਪਾਉਂਦੇ, ਕਿ ਜ਼ਿਆਦਾਤਰ ਇਸ ਤਰ੍ਹਾਂ ਹੁੰਦਾ ਕਿ ਫੀਸ ਨੂੰ ਲੈ ਕੇ ਵੀ ਕਈਆਂ ਦੇ ਮਨਾਂ ਦੇ ਵਿੱਚ ਹੁੰਦਾ ਹੈ। ਕੀ ਇਸ ਤਰ੍ਹਾਂ ਦੀ ਜਿਹੜੀ
ਸਾਡੇ ਕੋਲੇ ਫੀਸਾਂ ਬਹੁਤ ਰੀਜ਼ਨੇਬਲ ਨੇ। ਸਾਡੀਆਂ ਫੀਸਾਂ ਤਾਂ ਐ ਕਰਦਾ ਹਾਂ ਵੀ ਬੱਚੇ ਦੀ ਇੱਕ ਸਮੈਸਟਰ ਦੀ ਜਿਹੜੀ ਫੀਸ ਹੈ, ਉਹ ਬੱਚਾ ਇੱਕ ਮਹੀਨੇ 'ਚ ਕਮਾ ਲੈਂਦਾ ਹੈ। ਮੈਂ ਮਿਨੀਮਮ ਦੀ ਗੱਲ ਕਰਾਂ ਤਾਂ ਜਿਵੇਂ ਸਾਡੀ ਬੀਏ ਦੀ ਫੀਸ ਕਿੰਨੀ ਹੈ? ਪਝੱਤਰ ਸੌ ਪਰ ਸਮੈਸਟਰ। ਸਾਡੀ ਬੀਕਾਮ ਦੀ ਫੀਸ ਦਸ ਹਜ਼ਾਰ ਪੰਜ ਸੌ ਪਰ ਸਮੈਸਟਰ ਹੈ। ਸਾਡੀ ਬੀਸੀਏ ਦੀ ਫੀਸ ਹੈ ਜਿਹੜੀ, ਉਹ ਤੇਰਾਂ ਹਜ਼ਾਰ ਪੰਜ ਸੌ ਪਰ ਸਮੈਸਟਰ ਹੈ। ਐਮਬੀਏ ਦੀ ਫੀਸ ਸੋਲਾਂ ਹਜ਼ਾਰ ਪੰਜ ਸੌ ਪਰ ਸਮੈਸਟਰ ਹੈ। ਬੱਚਾ ਮਤਲਬ ਮੰਥਲੀ ਸੈਲਰੀ ਦੇ ਵਿੱਚੋਂ ਫੀਸ ਪੇ ਕਰਕੇ ਬਾਕੀ ਆਪਣਾ ਕੰਮ ਵੀ ਕਰਦਾ ਹੈ।
ਅ, ਕਿਸ ਤਰ੍ਹਾਂ ਕੰਟੈਕਟ ਕੀਤਾ ਜਾਏਗਾ ਤੁਹਾਡੇ ਨਾਲ?
ਹਾਂ, ਐਡਮਿਸ਼ਨ ਵਾਸਤੇ ਸਾਡੇ ਇੱਥੇ ਰਿਸੈਪਸ਼ਨ ਤੇ ਟੀਮ ਹੈ। ਅਹ ਅਸੀਂ WhatsApp ਤੇ ਵੀ ਡਾਕੂਮੈਂਟਸ ਲੈ ਕੇ ਬਾਏ, ਜੇ ਬੱਚਾ ਫਿਜ਼ੀਕਲੀ ਸਾਡੇ ਕੋਲ ਅਪਰੋਚ ਕਰ ਸਕਦਾ ਹੈ ਤਾਂ ਮੋਸਟ welcome, ਮਿਲ ਕੇ ਉਹਨੂੰ ਅਸੀਂ ਗਾਈਡ ਕਰਦੇ ਹਾਂ। ਕਈ ਵਾਰੀ ਐਂ ਵੀ ਹੁੰਦਾ, ਬੱਚਾ ਦੂਰ ਦਾ ਹੈ, ਉਹਨੂੰ ਪ੍ਰੈਜ਼ੈਂਟ ਆਉਣਾ ਮੁਸ਼ਕਲ ਹੈ, ਤਾਂ ਅਸੀਂ ਉਹਨੂੰ ਆਨਲਾਈਨ ਵੀ ਕਾਉਂਸਲਿੰਗ ਕਰਕੇ, ਉਹਨੂੰ ਸਬਜੈਕਟਸ ਬਾਰੇ ਇਨਫੋਰਮੇਸ਼ਨ ਦੇ ਕੇ, ਉਹਦੇ ਡਾਕੂਮੈਂਟਸ ਆਨਲਾਈਨ ਮੰਗਵਾ ਕੇ, ਉਹਦੀ ਇਨਫੋਰਮੇਸ਼ਨ ਆਨਲਾਈਨ ਲੈ ਕੇ, ਫੀਸ ਵੀ ਯੂਨੀਵਰਸਿਟੀ ਨੂੰ ਆਨਲਾਈਨ ਪੇ ਹੁੰਦੀ ਹੈ।
ਅਕਾਊਂਟਸ ਦੇ ਨਾਲ ਨਾਲ ਤੁਸੀਂ ਆਈਟੀਆਰ ਫਿਲਿੰਗ ਵੀ ਕਰਵਾਉਂਦੇ ਹੋ?
ਹਾਂ, ਉਹ ਸਾਡਾ ਸਾਈਟ ਤੇ ਵਿੱਚ ਵਿਸ਼ਰਾਮਿਤ ਹੈ। ਉਹ ਅਕਾਊਂਟਸ ਦਾ ਕੰਪਲੀਟ ਕੰਮ, ਜੀਐਸਟੀ ਦੀਆਂ ਰਿਟਰਨਾਂ, ਇਨਕਮ ਟੈਕਸ ਦੀਆਂ ਰਿਟਰਨਾਂ ਉਹ ਕਰਦੇ ਨੇ, ਅਕਾਊਂਟਿੰਗ ਦਾ ਕੰਪਲੀਟ ਕੰਮ ਕਰਦੇ ਨੇ। ਸਾਡੇ ਇੱਥੇ ਜਿਹੜੇ ਬੱਚੇ ਅਕਾਊਂਟਸ ਦੀ ਟ੍ਰੇਨਿੰਗ ਲੈਂਦੇ ਨੇ, ਉਹਨਾਂ ਵਿੱਚੋਂ ਜਿਹੜੇ ਬੱਚੇ ਚਾਹੁੰਦੇ ਨੇ ਕਿ ਅਸੀਂ ਕੋਈ ਨਾ ਕੋਈ ਲਾਈਵ ਵਰਕ ਕਰੀਏ, ਤਾਂ ਉਹਨੂੰ ਅਸੀਂ ਉੱਥੇ ਔਨ the job training ਵੀ ਨਾਲ ਕਰਵਾ ਦਿੰਦੇ ਹਾਂ।
ਅ, ਸਰ, ਇਸ ਦੇ ਨਾਲ ਨਾਲ ਇੱਕ ਆਪਾਂ ਹੋਰ ਵੀ ਗੱਲ ਕਰ ਲੈਂਦੇ ਹਾਂ, ਜਿਸ ਤਰ੍ਹਾਂ ਕਿ ਕੁਝ ਲੇਡੀਜ਼ ਨੇ ਜਿਹੜੀਆਂ ਪਹਿਲਾਂ ਪੜ੍ਹਾਈ ਛੱਡ ਕੇ ਗ੍ਰਹਿਸਤੀ ਦੇ ਵਿੱਚ ਚਲੇ ਗਈਆਂ ਨੇ, ਤਾਂ ਉਹਨਾਂ ਦੇ ਮਨਾਂ ਦੇ ਵਿੱਚ ਵੀ ਹੁੰਦਾ ਕਿ ਅਸੀਂ ਜਿਹੜੀ ਆਪਣੀ ਪੜ੍ਹਾਈ ਨੂੰ ਜਾਰੀ ਕਿਸ ਤਰ੍ਹਾਂ ਰੱਖ ਸਕੀਏ, ਉਹ ਕਿਸ ਤਰ੍ਹਾਂ ਵੀ ਉਹ ਵੀ ਅਵੇਲੇਬਲ ਹੋਵੇਗਾ?
ਜੀ ਹਾਂ, ਸਾਡੇ ਕੋਲੇ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਸਟੂਡੈਂਟ ਨੇ ਜਿਨ੍ਹਾਂ ਦੀ ਅਹ, ਨਾਲ ਦੀ ਨਾਲ ਹਾਊਸ ਵਾਈਫ ਆਪਾਂ ਕਹਿ ਸਕਦੇ ਹਾਂ। ਉਹਦਾ ਅਸੀਂ ਫਾਰਮ ਫਿਲ ਕਰਦੇ ਹਾਂ ਨਾ, ਉਹਦੇ ਵਿੱਚ ਪ੍ਰੈਜ਼ੈਂਟ ਸਟੇਟਸ ਅਸੀਂ ਲਿਖਦੇ ਹਾਂ ਹਾਊਸ ਵਾਈਫ।
ਜੀ। ਜੀ।
ਜੋ ਹਾਊਸ ਵਾਈਫ ਨੇ ਤਾਂ ਉਹਨਾਂ ਦੀ ਵੀ ਸਟੱਡੀ, ਉਹਨਾਂ ਦੇ ਮਨ 'ਚ ਇੱਛਾ ਇੱਛਾ ਹੁੰਦੀ ਹੈ ਕਿ ਮੇਰੀ ਪਹਿਲਾਂ ਸਟੱਡੀ ਹੋਣ ਤੋਂ ਰਹਿ ਗਈ ਹੈ, ਉਹ ਆਪਣੀ ਇੱਛਾ ਪੂਰੀ ਕਰ ਸਕਦੇ।
ਹੂੰ। ਅੱਛਾ, ਗੈਪ ਅਸੈਪਟਡ ਕਰਦੇ ਹੋ ਤੁਸੀਂ?
ਗੈਪ ਨੂੰ ਕੋਈ ਫਰਕ ਨਹੀਂ ਪੈਂਦਾ, ਜਿੰਨਾ ਮਰਜ਼ੀ ਗੈਪ ਹੋਵੇ।
ਤੇ ਏਜ? ਅੱਛਾ ਜੀ, ਤੇ ਏਜ ਦੀ ਨੋ ਲਿਮਿਟ ਹੈ?
ਮੇਰੇ ਸਾਡੇ ਕੋਲੇ ਸਾਡੇ ਕੋਲੇ ਏਜ ਦੀ ਗੱਲ ਸੁਣੋ ਜੀ, ਸਾਡੇ ਕੋਲੇ ਇੱਕ ਸਰ ਨੇ, ਅਹ, ਉਹਨਾਂ ਦੀ ਏਜ ਸੱਠ ਤੋਂ ਸੱਤਰ ਦੇ ਇਨ ਬਿਟਵੀਨ ਹੈ ਕਿਤੇ, ਮੈਨੂੰ ਐਗਜ਼ੈਕਟ ਡੇਟ ਆਫ ਬਰਥ ਨਹੀਂ ਯਾਦ ਹੈਗੀ।
ਹੂੰ। ਜੀ ਜੀ
ਉਹ ਐਮਬੀਏ ਕਰ ਰਹੇ ਨੇ, ਰਿਟਾਇਰਡ ਪਰਸਨ ਨੇ। ਉਹਨਾਂ ਦੇ ਮਨ ਵਿੱਚ ਪੜ੍ਹਨ ਦੀ ਇੱਛਾ ਹੈ, ਟਾਈਮ ਪਾਸ ਕਰਨ ਦੀ ਇੱਛਾ ਹੈ।
ਅੱਛਾ ਜੀ। ਜੀ।
ਉਹ ਐਮਬੀਏ ਦੇ ਹੁਣ ਉਹ ਸਮੈਸਟਰ ਫੋਰਥ ਵਿੱਚ ਪਹੁੰਚ ਚੁੱਕੇ ਨੇ।
ਅੱਛਾ ਅੱਛਾ ਕੋ ਅੱਛਾ ਮਤਲਬ ਠੀਕ ਹੈ, ਕੋਈ ਵੀ ਮਤਲਬ ਚਾਹੇ ਰਿਟਾਇਰਡ ਪਰਸਨ ਹੈ, ਚਾਹੇ ਉਹ ਮਤਲਬ ਆਪਣੀ ਪੜ੍ਹਾਈ ਜਾਰੀ ਰੱਖਣਾ ਚਾਹੁੰਦੇ ਨੇ, ਚਾਹੇ ਕੋਈ ਵੀ ਏਜ ਹੋਵੇ, ਅ, ਚਾਹੇ ਆਪਣਾ ਕੋਈ ਵੀ ਕੰਮ ਕਾਰ ਕਰਦੇ ਹੋ ਜਾਂ ਜਿਸ ਤਰ੍ਹਾਂ ਗ੍ਰਹਿਸਤੀ ਜਿਹੜੀਆਂ ਆਪਣੀਆਂ ਲੇਡੀਜ਼ ਭੈਣਾਂ ਨੇ ਜਿਹੜੀਆਂ ਉਹ ਪੜ੍ਹਾਈ ਕਰਨ ਵਾਸਤੇ ਨਹੀਂ ਕਰ ਪਾਈਆਂ ਘਰ ਦੇ ਵਿੱਚ ਵੀ ਉਹ ਆਪਣੀ ਪੜ੍ਹਾਈ ਜਾਰੀ ਰੱਖ ਸਕਦੀਆਂ।
ਬਿਲਕੁਲ ਬਿਲਕੁਲ, ਉਹ ਆਪਣੀ ਸਟੱਡੀ ਨੂੰ ਕੰਟੀਨਿਊ ਕਰ ਸਕਦੇ ਆ।
ਅ, ਬਿਲਕੁਲ। ਸੋ ਜਿਸ ਤਰ੍ਹਾਂ ਅ, ਗੱਲਬਾਤ ਕਰ ਲੈਂਦੇ ਹਾਂ ਇਸ ਦੇ ਨਾਲ ਨਾਲ ਕਿ ਤੁਸੀਂ ਅ, ਜਿਸ ਤਰ੍ਹਾਂ ਆਪਣੀ ਪੜ੍ਹਾਈ ਕਿਸੇ ਨਾ ਕਿਸੇ ਕਾਰਨ ਵਸ ਜਿਹੜੀ ਆਪਣੀ ਵਿਚਾਲੇ ਰਹਿ ਗਈ ਹੈ ਜਾਂ ਅਸੀਂ ਪਰਿਵਾਰ ਦੇ ਵਿੱਚੋਂ ਕੁਝ ਇਸ ਤਰ੍ਹਾਂ ਦੀ ਪ੍ਰੋਬਲਮਸ ਹੁੰਦੀਆਂ ਨੇ ਕਿ ਅਸੀਂ ਪੜ੍ਹਾਈ ਨੂੰ ਪੂਰੀ ਨਹੀਂ ਕਰ ਪਾਉਂਦੇ, ਪਰ ਲੇਕਿਨ ਹੁਣ ਅਸੀਂ ਆਪਣਾ ਗ੍ਰਹਿਸਤੀ ਜੀਵਨ ਅ, ਦੇ ਨਾਲ ਨਾਲ ਤੁਸੀਂ ਜਿਹੜੀ ਆਪਣੀ ਪੜ੍ਹਾਈ ਹੈ ਉਹ ਜਾਰੀ ਰੱਖ ਸਕਦੇ ਹੋ। ਸੋ ਜਿਸ ਤਰ੍ਹਾਂ ਸਰ ਆਪਾਂ ਗੱਲਬਾਤ ਕੀਤੀ ਹੈ ਕਿ ਬੱਚੇ ਪੜ੍ਹਾਈ ਦੇ ਨਾਲ ਨਾਲ ਪਲੇਸਮੈਂਟ ਬਾਰੇ ਵੀ ਹੁੰਦੀ ਹੈ।
ਹਾਂ, ਐਲਪੀਯੂ ਡਿਸਟੈਂਸ ਐਜੂਕੇਸ਼ਨ ਪਲੇਸਮੈਂਟ ਦੀ ਜਾਂ ਇੰਟਰਨਸ਼ਿਪ ਦੀਆਂ ਫੈਸਿਲਿਟੀਜ਼ ਵੀ ਬਹੁਤ ਪ੍ਰੋਵਾਈਡ ਕਰ ਰਿਹਾ।
ਜੀ।
ਬੱਚਾ ਜਦੋਂ ਐਡਮਿਸ਼ਨ ਲੈ ਲੈਂਦਾ ਆ, ਉਹਦੀ ਇੱਕ ਯੂਐਮਐਸ ਕਹਿ ਦਿੰਦੇ ਆ, ਯੂਨੀਵਰਸਿਟੀ ਮੈਨੇਜਮੈਂਟ ਸਿਸਟਮ, ਜਾਂ ਉਹਨੂੰ ਈ ਕਨੈਕਟ ਕਹਿ ਦਿੰਦੇ ਆ, ਯੂਨੀਵਰਸਿਟੀ ਨਾਲ ਕਨੈਕਟ ਕਰਨ ਵਾਸਤੇ ਆਨਲਾਈਨ ਈ ਕਨੈਕਟ ਹੈ।
ਜੀ। ਜੀ।
ਉਹਦੇ ਤੇ ਬੱਚੇ ਨੂੰ ਇਨਫੋਰਮੇਸ਼ਨ ਆਉਂਦੀ ਹੈ ਵੀ ਫਲਾਣੀ ਥਾਂ ਤੇ ਫਲਾਣੀ ਕੰਪਨੀ ਵੱਲੋਂ ਪਲੇਸਮੈਂਟ ਡਰਾਈਵ ਓਪਨ ਹੋਈ ਹੋਈ ਹੈ।
ਹੂੰ।
ਬੱਚਾ ਉਸ ਵਿੱਚ ਪਾਰਟਿਸਿਪੇਟ ਕਰ ਸਕਦਾ ਹੈ ਫ੍ਰੀਲੀ, ਕੋਈ ਫਰਕ ਨਹੀਂ ਹੈ।
ਹੂੰ।
ਬੱਚਾ ਜਦੋਂ ਪਲੇਸਮੈਂਟ 'ਚ ਪਾਰਟਿਸਿਪੇਟ ਕਰਦਾ ਆ, then ਉਹਨੂੰ ਪਤਾ ਲੱਗਦਾ ਕਿ ਮੈਂ ਕਿੱਥੇ ਸਟੈਂਡ ਕਰਦਾ ਹਾਂ।
ਹੂੰ।
ਜੇ ਉਹ ਪਲੇਸਮੈਂਟ 'ਚ ਪਾਰਟਿਸਿਪੇਟ ਕਰਦੇ ਹੋਏ ਪਲੇਸ ਹੋ ਜਾਂਦਾ ਤਾਂ ਬਹੁਤ ਵਧੀਆ, ਨਹੀਂ ਹੁੰਦਾ ਤਾਂ ਅਗਲੀ ਵਾਰ, ਅਗਲੀ ਵਾਰ ਬਹੁਤ ਸਾਰੀਆਂ ਪਲੇਸਮੈਂਟ ਓਪਰਚੁਨਿਟੀਜ਼ ਯੂਨੀਵਰਸਿਟੀ ਵੱਲੋਂ ਬੱਚੇ ਨੂੰ ਆਉਂਦੀਆਂ ਰਹਿੰਦੀਆਂ ਨੇ।
ਹੂੰ। ਅੱਛਾ, ਐਲਪੀਯੂ ਦੇ ਵਿੱਚ ਜਿਸ ਤਰ੍ਹਾਂ ਇਵੈਂਟਸ ਵਗੈਰਾ ਹੁੰਦੇ ਨੇ ਕਿ ਬੱਚੇ ਉਸ ਵਿੱਚ ਪਾਰਟਿਸਿਪੇਟ ਕਰ ਸਕਦੇ ਨੇ?
ਸ਼ੋਰ, ਸਗੋਂ ਐਲਪੀਯੂ ਐਨਕਰੇਜ ਕਰਦੀ ਹੈ, ਐਲਪੀਯੂ ਚਾਹੁੰਦੀ ਹੈ ਕਿ ਜਦੋਂ ਐਨੂਅਲੀ ਸਪੋਰਟਸ ਮੀਟ ਹੁੰਦੀਆਂ ਨੇ, ਐਨੂਅਲ ਐਥਲੈਟਿਕ ਮੀਟਸ ਹੁੰਦੀਆਂ ਨੇ ਜਾਂ ਵਨ ਇੰਡੀਆ ਫੰਕਸ਼ਨ ਹੁੰਦਾ ਆ, ਉਹਦੇ ਵਿੱਚ ਬੱਚੇ ਡਿਸਟੈਂਸ ਤੋਂ ਐਜੂਕੇਸ਼ਨ ਨੂੰ ਵੀ ਇਕੁਅਲ ਓਪਰਚੁਨਿਟੀਜ਼ ਨਾਲ ਪਾਰਟਿਸਿਪੇਟ ਕਰਨ ਦੇ ਮੌਕੇ ਮਿਲਦੇ ਆ।
ਹਾਂ। ਹੂੰ। ਜੀ। ਅੱਛਾ, ਅ, ਬੱਚੇ ਜਦੋਂ ਪੜ੍ਹਾਈ ਤੋਂ ਬਾਅਦ ਡਿਗਰੀ ਮਤਲਬ ਪੂਰੀ ਪੂਰੀ ਹੁੰਦੀ ਹੈ ਤਾਂ ਮਤਲਬ ਡਿਗਰੀ ਜਿਹੜੀ ਹਾਸਲ ਕਰਦੇ ਨੇ, ਉਸ ਦੇ ਲਈ ਕਿਸ ਤਰ੍ਹਾਂ ਉੱਥੇ ਵੀ ਪਾਰਟਿਸਿਪੇਟ ਇਵੈਂਟਸ ਵਗੈਰਾ ਹੁੰਦੇ?
ਉੱਥੇ ਉੱਥੇ ਕਨਵੋਕੇਸ਼ਨ ਕੀਤੀ ਜਾਂਦੀ ਹੈ। ਯੂਨੀਵਰਸਿਟੀ ਕਨਵੋਕੇਸ਼ਨ 'ਚ ਡਿਗਰੀ ਦਿੰਦੀ ਹੈ। ਜਦੋਂ ਕਨਵੋਕੇਸ਼ਨ ਹੁੰਦੀ ਹੈ, ਉਹ ਇਕੁਅਲੀ ਜਿਵੇਂ ਰੈਗੂਲਰ ਦੇ ਬੱਚਿਆਂ ਨੂੰ ਡਿਗਰੀ ਮਿਲਦੀ ਹੈ, ਉੱਦਾਂ ਹੀ ਡਿਸਟੈਂਸ ਤੇ ਆਨਲਾਈਨ ਦੇ ਬੱਚਿਆਂ ਨੂੰ ਡਿਗਰੀ ਸੇਮ ਫੰਕਸ਼ਨ 'ਚ ਪ੍ਰੋਵਾਈਡ ਕੀਤੀ ਜਾਂਦੀ ਹੈ।
Thank you sir, ਸ਼ੁਕਰੀਆ ਜੀ। ਅਹ ਸੋ ਜਿਸ ਤਰ੍ਹਾਂ ਗੱਲਬਾਤ ਕੀਤੀ, ਮੈਂ ਫਿਰ ਕਹਿ ਦਵਾਂ ਇੱਕ ਵਾਰੀ ਕਿ ਜਿਹੜੇ ਬੱਚੇ ਪੜ੍ਹਾਈ ਲਈ ਟੈਨਸ਼ਨ ਪੜ੍ਹਾਈ ਲਈ ਟੈਨਸ਼ਨ ਦੇ ਵਿੱਚ ਰਹਿੰਦੇ ਨੇ ਕਿ ਪਲੱਸ ਟੂ ਤੋਂ ਬਾਅਦ ਅਸੀਂ ਕੀ ਕਰੀਏ, ਜਾਂ ਫਿਰ ਸੋਚਦੇ ਨੇ ਕਿ ਕਿਹੜਾ ਡਿਪਲੋਮਾ ਕਰੀਏ ਜਾਂ ਕਿਹੜੀ ਡਿਗਰੀ ਹਾਸਲ ਕਰੀਏ, ਸਾਨੂੰ ਘਬਰਾਉਣ ਦੀ ਲੋੜ ਨਹੀਂ। ਉਹਨਾਂ ਮਾਤਾ ਪਿਤਾ ਦੇ ਲਈ ਇੱਕ ਇਹ ਗੱਲ ਕਹਿਣੀ ਚਾਹੂੰਗਾ ਕਿ ਹੁਣ ਤੁਸੀਂ N L C I institute, railway road, Sahnewal, ਜਿੱਥੇ ਤੁਸੀਂ L P U distance online admission ਵੀ ਕਰਵਾ ਸਕਦੇ ਹੋ ਔਰ ਪੜ੍ਹਾਈ ਦੇ ਨਾਲ ਨਾਲ ਤੁਸੀਂ ਜੋਬ ਵੀ ਕਰ ਸਕਦੇ ਹੋ, ਆਪਣਾ ਬਿਜ਼ਨਸ ਵੀ ਕਰ ਸਕਦੇ ਹੋ। ਪਰ ਜਿਹੜੇ ਪਰਸਨ ਬਿਜ਼ਨਸ ਕਰ ਰਹੇ ਨੇ ਜਾਂ ਜਿਹੜੇ ਪਰਸਨ ਆਪਣੀ ਜੋਬ ਕਰ ਰਹੇ ਨੇ, ਉਸ ਦੇ ਨਾਲ ਨਾਲ ਤੁਸੀਂ ਆਪਣੀ ਪੜ੍ਹਾਈ ਦੇ ਖੇਤਰ ਦੇ ਵਿੱਚ ਵੀ ਐਡਮਿਸ਼ਨ ਲੈ ਸਕਦੇ ਹੋ ਔਰ ਜਿਹੜੀ ਆਪਣੀ ਪੜ੍ਹਾਈ ਹੈ ਉਸ ਨੂੰ ਪੂਰੀ ਕਰ ਸਕਦੇ ਹੋ। ਜਿਸ ਤਰ੍ਹਾਂ ਮੈਂ ਫਿਰ ਇੱਕ ਵਾਰ ਤੋਂ ਤੁਹਾਨੂੰ ਸਟਰਕਚਰ ਦਿਖਾ ਦਵਾਂ ਪਿਛਲਾ ਜਿਹੜਾ ਕਿ ਜਿੱਥੇ ਤੁਸੀਂ ਵੇਖ ਸਕਦੇ ਹੋ ਕਿ L P U distance online admission, ਜੋ ਕਿ ਰੇਲਵੇ ਰੋਡ ਸਾਹਨੇਵਾਲ ਦੇ ਉੱਪਰ ਸਥਿਤ ਹੈ, ਜਿਹੜੇ ਪ੍ਰੋਗਰਾਮ ਆਫ ਆਫਰ ਨੇ ਜੋ ਕਿ M B A, M C A, M S C T I, M Com, M A, B B A, B C A, B A, B Com, D B A, D C A, ਇਸ ਤਰ੍ਹਾਂ ਜਿਹੜੀ ਤੁਸੀਂ ਪ੍ਰੋਗਰਾਮ ਹੈ, ਡਿਗਰੀ ਜਿਹੜੀ ਤੁਸੀਂ ਹਾਸਲ ਕਰ ਸਕਦੇ ਹੋ। ਇਸ ਦੇ ਨਾਲ ਨਾਲ ਅ, ਜਿਹੜੇ ਸਟੂਡੈਂਟ ਜਾਂ ਜਿਹੜੇ ਬੱਚੇ ਅਕਾਊਂਟਸ ਦੇ ਵਿੱਚ ਆਪਣਾ ਧਿਆਨ ਰੱਖਦੇ ਨੇ ਜਾਂ ਜਿਹੜੇ I T R filing ਕਰਨੀ ਵੀ ਸਿੱਖਣਾ ਚਾਹੁੰਦੇ ਨੇ, ਉਹ ਵੀ ਜਿਹੜੀ ਇੱਥੇ ਅਵੇਲੇਬਲ ਹੈ। ਇਸ ਦੇ ਨਾਲ ਨਾਲ ਤੁਸੀਂ ਕੰਪਿਊਟਰ ਦਾ ਕੋਰਸ ਵੀ ਕਰ ਸਕਦੇ ਹੋ। ਅਨੇਕਾਂ ਜਿਹੜੇ ਕੋਰਸ ਇੱਥੇ ਅਵੇਲੇਬਲ ਨੇ। ਸੋ ਮੈਂ ਇਹੀ ਗੱਲ ਕਹਿਣੀ ਚਾਹੂੰਗਾ ਕਿ ਤੁਸੀਂ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰੋ ਔਰ ਆਪਣੇ ਬੱਚਿਆਂ ਨੂੰ ਜ਼ਰੂਰ ਇੱਥੇ ਲੈ ਕੇ ਆਓ ਔਰ ਸਰ ਖੜੇ ਨੇ, ਇਹਨਾਂ ਕੋਲ ਤੁਸੀਂ ਆਪਣੀ ਸਲਾਹ ਜ਼ਰੂਰ ਕਰੋ ਕਿ ਜਿਹੜੇ ਕੋ ਬੱਚੇ ਅ, ਪੜ੍ਹਾਈ ਲਈ ਸੋਚਦੇ ਨੇ ਕਿ ਹੁਣ ਅਸੀਂ ਅੱਗੇ ਕੀ ਕਰ ਸਕਦੇ ਹਾਂ ਜਾਂ ਕੀ ਨਹੀਂ ਕਰ ਸਕਦੇ ਹੈਗੇ। ਸੋ ਇੱਕ ਵਾਰ ਤੁਸੀਂ ਇਹਨਾਂ ਕੋਲ ਵਿਜ਼ਿਟ ਕਰਕੇ ਇਹਨਾਂ ਦੀ ਸਲਾਹ ਜ਼ਰੂਰ ਲਓ ਔਰ ਇੱਥੇ ਆ ਕੇ ਐਡਮਿਸ਼ਨ ਕਰਾਓ ਤਾਂ ਆਪਣੇ ਪੜ੍ਹਾਈ ਦੇ ਖੇਤਰ ਦੇ ਵਿੱਚ ਤੁਸੀਂ ਅੱਗੇ ਵਧੋ। ਸੋ ਇਸੇ ਤਰ੍ਹਾਂ ਅਸੀਂ ਹੋਰ ਅਪਡੇਟ ਪੇਸ਼ ਕਰਾਂਗੇ ਨਵੇਂ ਸਥਾਨ, ਨਵਾਂ ਸ਼ਖਸੀਅਤਾਂ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।